ਮਾਡਲ ਟਾਊਨ ਮੰਦਿਰ ਦੇ ਵਿੱਚ ਪੰਡਤਾਂ ਦੇ ਨਾਲ ਮਾਰਕੁੱਟ ਕਰਨ ਵਾਲੇ ਬਜ਼ੁਰਗ ਨੇ ਸੰਤ ਸਮਾਜ ਕੋ ਮੰਗੀ ਮਾਫੀ। ਕਾਲੇ ਘਨਪੁਰ ਬਾਲਾ ਜੀ ਮੰਦਿਰ ਦੇ ਵਿੱਚ ਜਾ ਕੇ ਅੱਜ ਉਸ ਬਜ਼ੁਰਗ ਵੱਲੋਂ ਸੰਤ ਸਮਾਜ ਕੋਲੋਂ ਮਾਫੀ ਮੰਗੀ ਗਈ ਹੈ ਅਤੇ ਉੱਥੇ ਹੀ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਲਗਾਈ ਗਈ ਹੈ। ਉਹਨਾਂ ਦੀ ਸਜ਼ਾ ਇਹ ਹੈ ਕਿ ਉਹ ਮਾਡਲ ਟਾਊਨ ਮੰਦਿਰ ਦੇ ਜੋੜਾ ਘਰ ਦੇ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਅਤੇ ਜਿੰਨੇ ਦਿਨ ਉਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ, 50 ਹਨੂੰਮਾਨ ਚਾਲੀਸੇ ਵੀ ਸੰਗਤਾਂ ਦੇ ਵਿੱਚ ਸੰਗਤਾਂ ਨੂੰ ਵੰਡਣਗੇ। ਦਿਨ ਸੋਮਵਾਰ 11 ਤਰੀਕ, ਸਮਾਂ ਤਕਰੀਬਨ 6:40 ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਰ ਮਹਾਰਾਜ ਜੀ, ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼, ਸ਼ੰਕਰਾਚਾਰਿਆ ਪ੍ਰਦੇਸ਼ ਪੰਜਾਬ ਪ੍ਰਮੁੱਖ। ਇਹ ਪਿਛਲੇ ਦਿਨੀ ਮਾਡਲ ਟਾਊਨ ਮੰਦਿਰ ਵਿੱਚ ਜਿਹੜਾ ਵਿਵਾਦ ਚੱਲਿਆ ਸੀ ਸਤਿੰਦਰ ਬਿੱਟੂ ਜੀ ਦੇ ਵਿੱਚ ਤੇ ਪੰਡਤਾਂ ਦੇ ਵਿੱਚ, ਉਹਦੇ ਵਿੱਚ ਅੱਜ ਸਤਿੰਦਰ ਬਿੱਟੂ ਜੀ ਨੇ ਆ ਕੇ ਮਾਫੀ ਮੰਗੀ ਸੰਤ ਸਮਾਜ ਕੋਲੋਂ ਕਿ ਭਵਿੱਖ ਵਿੱਚ ਇਹੋ ਜਿਹੀ ਗਲਤੀ ਨਹੀਂ ਹੋਏਗੀ, ਕਿ ਕੋਈ ਟਾਈਮ ਮਾੜਾ ਹੁੰਦਾ ਆ, ਮੱਦੇਨਜ਼ਰ ਵੇਖਦੇ ਹੋਏ ਇਹਨਾਂ ਨੂੰ ਮਾਫ ਕੀਤਾ ਗਿਆ ਆ। ਨਾਲ ਹੀ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ ਕਿ 13 ਤਰੀਕ ਤੋਂ, ਬੁੱਧਵਾਰ ਤੋਂ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰਨਗੇ। ਉਸ ਤੋਂ ਬਾਅਦ 50 ਸ਼੍ਰੀ ਹਨੂਮਾਨ ਚਾਲੀਸਾ ਜੀ ਲੋਕਾਂ ਦੇ ਵਿੱਚ ਵੰਡਣਗੇ। ਉਸ ਤੋਂ ਬਾਅਦ ਮੰਦਿਰ ਦੇ ਵਿੱਚ ਬਹਿ ਕੇ ਸ਼੍ਰੀ ਹਨੂਮਾਨ ਚਾਲੀਸਾ ਜੀ ਦਾ ਪਾਠ ਕਰਨਗੇ। ਇਹ ਜਿਹੜੀ ਧਾਰਮਿਕ ਸੰਤ ਸਮਾਜ ਵੱਲੋਂ ਸਜ਼ਾ ਲਾਈ ਗਈ ਆ ਕਿ ਅੱਗੇ ਤੋਂ ਭਵਿੱਖ ਵਿੱਚ ਇਹ ਗਲਤੀ ਨਾ ਕਰਨਾ। ਨਹੀਂ ਜੀ ਨਹੀਂ, ਜਦੋਂ ਇਹਨਾਂ ਨੇ ਮਾਫੀ ਮੰਗ ਲਈ ਆ, ਹੁਣ ਵਿਵਾਦ ਜੋੜਨ ਵਾਲੀ ਕੋਈ ਗੱਲ ਨਹੀਂ। ਇਹ ਜਿਹੜੀ ਇੱਥੇ ਸੰਤ ਸਮਾਜ ਨੇ ਫੈਸਲਾ ਲਿਆ, ਇਹਦੇ ਵਿੱਚ ਇੱਕ ਇਹ ਵੀ ਫੈਸਲਾ ਲਿਆ ਗਿਆ ਆ ਕਿ ਪੰਡਤ ਜੀ ਜਿਹੜੇ ਉੱਥੋਂ ਦੇ, ਉਹ ਵੀ ਇਹਨਾਂ ਨਾਲ ਕੋਈ ਵਾਦ ਵਿਵਾਦ ਨਹੀਂ ਕਰਨਗੇ। ਜੇ ਉਹ ਕਰਨਗੇ ਤੇ ਇਹ ਆ ਕੇ ਸ਼ਿਕਾਇਤ ਦੇ ਸਕਦੇ ਆ ਕਿ ਪੰਡਤਾਂ ਨੇ ਸਾਡੇ ਨਾਲ ਵਧੀਕੀ ਕੀਤੀ ਹੈ, ਫਿਰ ਪੰਡਤ ਜੀ ਦੇ ਵੀ ਆਪਾਂ ਕਾਰਵਾਈ ਕਰਨ ਦੇ ਹੱਕਦਾਰ ਹੋਵਾਂਗੇ।
ਇਹ ਮੰਦਰ ਜਾ ਕੇ ਸੇਵਾ ਕਰ ਸਕਦੇ ਨੇ ਜੀ?
ਬਿਲਕੁਲ ਜੀ, ਗੁਰੂ ਘਰ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ, ਮੰਦਿਰ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ। ਮੰਦਿਰ ਜਿੱਦਾਂ ਆਪਣੀ ਰੁਟੀਨ ਨਾਲ ਜਾਂਦੇ ਜਾਣ, ਮੰਦਿਰ ਵਿੱਚੋਂ ਕੋਈ ਇਹਨਾਂ ਨੂੰ ਨਹੀਂ ਰੋਕ ਸਕਦਾ ਕਿ ਜੋ ਇਹਨਾਂ ਦੀ 50 ਸਾਲ ਤੋਂ ਉਸ ਮਾਤਾ ਜੀ ਮਾਡਲ ਟਾਊਨ ਮੰਦਿਰ ਦੇ ਵਿੱਚ ਆਸਥਾ ਹੈਗੀ ਆ, ਉਹਨਾਂ ਦੀ ਆਸਥਾ ਨੂੰ ਵੇਖਦੇ ਹੋਏ ਸੰਤ ਸਮਾਜ ਨੇ ਫੈਸਲਾ ਲਿਆ ਆ ਕਿ ਇਹਨਾਂ ਨੂੰ ਮੰਦਿਰ ਵਿੱਚੋਂ ਕੋਈ ਨਹੀਂ ਰੋਕੇਗਾ ਉੱਥੇ।
ਇਹਨਾਂ ਦੱਸਿਆ ਕਿ ਵਿਵਾਦ ਹੋਇਆ ਕਿਉਂ ਸੀ?
ਵਿਵਾਦ ਕੋਈ ਆਪਣੀ ਇਹਨਾਂ ਦੀ ਹੈਗੀ ਸੀ ਕਿ ਜਿਹੜਾ ਕਿਸੇ ਬੰਦੇ ਨੂੰ ਬਾਰ-ਬਾਰ ਚਿੜਾਵੇ ਤੇ ਉਹ ਬੰਦਾ ਹਾਈਪਰ ਹੋ ਜਾਂਦਾ ਆ, ਇਹ ਹਾਈਪਰ ਹੋ ਗਏ ਸੀ, ਹੋਰ ਕੋਈ ਗੱਲ ਨਹੀਂ। ਗੱਲ ਤੇ ਥੋੜੀ ਛੋਟੀ ਜਿਹੀ ਸੀ ਤੇ ਗੱਲ ਨੂੰ ਵਧਾਇਆ ਗਿਆ ਆ। ਉਹ ਇਸ ਕਰਕੇ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਸੰਤ ਸਮਾਜ ਨੇ ਵੇਖਿਆ ਆ, ਵਾਚਿਆ, ਵੇਖ ਕੇ ਤੇ ਇਹਨਾਂ ਨੂੰ ਮਾਫੀ ਦਿੱਤੀ ਹੈ ਤੇ ਧਾਰਮਿਕ ਸਜ਼ਾ ਲਾਈ ਗਈ ਆ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਮੰਦਿਰ 'ਚ ਸੇਵਾ ਕਰ ਰਹੇ ਸੀ ਤੇ ਕੀ ਮੰਦਿਰ ਕਮੇਟੀ ਨੇ ਇਹਨਾਂ ਦਾ ਕੋਈ ਸਾਥ ਦਿੱਤਾ ਜੀ?
ਨਹੀਂ, ਮੰਦਰ ਕਮੇਟੀ ਨੇ ਸਾਥ ਦਿੱਤਾ ਸੀ। ਮੰਦਰ ਕਮੇਟੀ ਨੇ ਇਹਨਾਂ ਨੂੰ ਉੱਥੇ ਹੀ ਮਾਫੀ ਦਵਾ ਦਿੱਤੀ ਗਈ ਸੀ, ਪਰ ਜਦੋਂ ਮੰਦਰ ਕਮੇਟੀ ਦੀ ਦਾਇਰਾ ਤੋਂ ਬਾਹਰ ਆ ਗਿਆ ਸੀ, ਫਿਰ ਇਹਨਾਂ ਦਾ ਇੱਥੇ ਆ ਕੇ ਇਹਨਾਂ ਨੂੰ ਮਾਫੀ ਮੰਗਣੀ ਪਈ ਆ। ਮੰਦਰ ਕਮੇਟੀ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਸੀ। ਗਾਂਹ ਮੰਦਰ ਕਮੇਟੀ ਨੂੰ ਵੀ ਅਸੀਂ ਇਹੋ ਤਾੜਨਾ ਕੀਤੀ ਆ ਕਿ ਗਾਂਹ ਮੰਦਰ ਦੇ ਵਿੱਚ ਇਹੋ ਜਿਹਾ ਕੋਈ ਵਿਵਾਦ ਨਾ ਹੋਵੇ। ਜੇ ਮੰਦਰ ਦੇ ਵਿੱਚ ਗਾਂਹ ਇਹੋ ਜਿਹਾ ਕੋਈ ਵਿਵਾਦ ਹੁੰਦਾ ਆ, ਫਿਰ ਆਪਾਂ ਮੰਦਰ ਕਮੇਟੀ ਦੇ ਖਿਲਾਫ ਕੰਪਲੇਂਟ ਦਵਾਂਗੇ।
ਅੱਛਾ, ਇੱਕ ਅੱਜ ਇੱਕ ਸੰਤ ਸਮਾਜ ਵੱਲੋਂ ਫੈਸਲਾ ਲਿੱਤਾ ਗਿਆ ਜੀ, ਇਹ ਜਿਹੜਾ ਹੈਗਾ ਸਭ ਪਾਸੇ ਮਾਨਿਆ ਹੈ ਜੀ?
ਬਿਲਕੁਲ ਮਾਨਿਆ ਜੀ। ਇਹਦਾ ਬਕਾਇਦਾ ਲਿਖਤ ਪੜਤ ਹੋਈ ਆ, ਸੰਤ ਸਮਾਜ ਦੇ ਵਿੱਚ ਬਹਿ ਕੇ ਲਿਖਤ ਪੜਤ ਹੋਈ ਆ, ਇਹ ਹਰ ਥਾਂ ਤੇ ਮਾਨਿਆ ਹੈਗਾ ਆ।
ਕੱਲ੍ਹ ਨੂੰ ਕੋਈ ਇਹਦੇ ਤੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਨਹੀਂ ਹੋ ਸਕਦੀ?
ਬਿਲਕੁਲ ਕੋਈ ਕਾਨੂੰਨੀ ਕਾਰਵਾਈ ਨਹੀਂ। ਜਦੋਂ ਸੰਤ ਸਮਾਜ ਨੇ, ਧਰਮ ਗੁਰੂਆਂ ਨੇ ਬਹਿ ਕੇ ਇਹ ਡਿਸੀਜਨ ਦੇ ਦਿੱਤਾ ਹੈ, ਇਹਨਾਂ ਨੂੰ ਮਾਫ ਕਰਤਾ, ਧਾਰਮਿਕ ਸਜ਼ਾ ਲਾਤੀ ਆ। ਇਹਦੇ ਵਿੱਚ ਹੁਣ ਇਹਨਾਂ ਦਾ ਆਪਣੀ ਧਾਰਮਿਕ ਸਜ਼ਾ ਜੇ ਪੂਰੀ ਨਹੀਂ ਕਰਦੇ, ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ। ਜੇ ਧਾਰਮਿਕ ਸਜ਼ਾ ਪੂਰੀ ਕਰ ਲੈਂਦੇ, ਫਿਰ ਕੋਈ ਕਾਰਵਾਈ ਨਹੀਂ ਹੋਏਗੀ।
ਅੰਮ੍ਰਿਤਸਰ ਦੇ ਵਿੱਚ ਹਿੰਦੂ ਸਮਾਜ ਵਾਲੇ ਵੀ ਹੋਰ ਵੀ ਕਾਫੀ ਇਕੱਠੇ ਹੋਏ ਸੀ, ਉਹਨਾਂ ਨੇ ਵਿਰੋਧ ਕੀਤਾ ਸੀ ਜੇ ਜਿਹੜੀਆਂ ਮਾਤਾ ਜੀ ਖੜਾਵਾਂ ਸੀ ਉਹ ਸੁੱਟੀਆਂ ਗਈਆਂ, ਉਹਦੀ ਬੇਅਦਬੀ ਕੀਤੀ ਗਈ, ਉਹਦੀ ਕਾਰਵਾਈ ਬਣਦੀ ਹੈ ਜੀ?
ਜਿਹੜੀ ਮਾਤਾ ਜੀ ਦੀਆਂ ਖੜਾਵਾਂ ਆ, ਅਸੀਂ ਪੂਰਾ ਵਾਚ ਕੀਤਾ ਆ, ਅਸੀਂ ਉੱਥੋਂ ਹੋ ਕੇ ਵੀ ਆਏ ਆ ਕਿ ਮਾਤਾ ਜੀ ਦੀਆਂ ਖੜਾਵਾਂ ਨੂੰ ਹੱਥ ਤੱਕ ਨਹੀਂ ਲੱਗਾ। ਪਹਿਲੋਂ ਉਹਨਾਂ ਨੇ ਆਪਣਾ ਜਿਹੜਾ ਡੋਲਾ ਸੀ ਉਹ ਫੜਿਆ ਸੀ, ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਡਸਟਬਿਨ ਹੈਗਾ ਉਹ ਫੜਿਆ ਸੀ। ਖੜਾਵਾਂ ਵਾਲੀ ਗੱਲ ਝੂਠੀ ਹੈਗੀ ਆ। ਫਿਰ ਜਿਹੜੀ ਵੀਡੀਓ ਜਾਰੀ ਹੋਈ, ਉਹਦੇ ਵਿੱਚ ਵੀ ਖੜਾਵਾਂ ਨਹੀਂ ਹੈਗੀਆਂ। ਉੱਥੇ ਇਹਨਾਂ ਨੇ ਪੌੜੀਆਂ 'ਚ ਆਪਣਾ ਡੋਲੂ ਰੱਖਿਆ ਸੀ, ਉਹ ਡੋਲੂ ਚੁੱਕਿਆ ਸੀ ਇਹਨਾਂ ਨੇ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਹਿੰਦੂ ਸਮਾਜ ਹੋਰ ਜਿਹੜੇ ਵਿਰੋਧ ਕਰਦੇ ਪਏ ਸੀ?
ਮੈਂ ਉਹਨਾਂ ਨੂੰ ਇਹੋ ਹੀ ਮੈਸੇਜ ਦਵਾਂਗਾ ਕਿ ਜੋ ਧਰਮ ਗੁਰੂਆਂ ਨੇ, ਜੋ ਸੰਤ ਸਮਾਜ ਨੇ ਫੈਸਲਾ ਕਰ ਦਿੱਤਾ ਆ, ਉਹ ਸਾਰੇ ਇਸ ਫੈਸਲੇ ਨੂੰ ਮੰਨਣ।